ਜਿਹੜੀ ਲੈਂਡ ਪੂਲਿੰਗ ਹੈ ਨਾ ਜੀ, ਅ ਮੈਨੂੰ ਤਾਂ ਇਹਨਾਂ ਦੀ ਕੋਈ ਸਮਝ ਨਹੀਂ ਆਈ ਵੀ ਲੈਂਡ ਪੂਲਿੰਗ ਤੁਸੀਂ ਕਰਨੀ ਹੈ ਤੇ ਤੁਸੀਂ ਛੱਬੀ ਹਜ਼ਾਰ ਕਿੱਲਾ ਤਾਂ ਵੀਹ ਸਾਲ ਡਿਵੈਲਪ ਨਹੀਂ ਕਰ ਸਕਦੇ।
ਹੂੰ ਹੂੰ ਓ ਅੱਛਾ, ਤੇ ਉਹਨਾਂ 'ਚ ਸਰਕਾਰ ਨਹੀਂ ਰਹਿਣੀ,
ਸਰਕਾਰ ਨਹੀਂ ਰਹਿਣੀ।
ਹੂੰ
ਛੱਬੀ ਹਜ਼ਾਰ ਕਿੱਲਾ ਤੁਸੀਂ ਖਾਲੀ ਅੱਜ ਕਰਾ ਕੇ ਬਹਿ ਜਾਓਗੇ ਤੇ ਲੱਖ ਰੁਪਏ ਕਿੱਲੇ ਦਾ ਕਹਿੰਦੇ ਦਿਆਂਗੇ, ਵਾਇਬਲ ਹੀ ਨਹੀਂ ਹੈਗਾ।
ਹੂੰ ਹੂੰ ਹੂੰ
ਦਸ ਸਾਲ ਤੁਸੀਂ ਅਗਰ ਲੱਖ ਰੁਪਏ ਕਿੱਲਾ ਦਿਓਗੇ ਤੇ ਕਿੱਥੇ ਜਾਓਗੇ?
ਨਹੀਂ ਨਹੀਂ ਦਿੱਤਾ ਜਾ ਸਕਦਾ।
ਮੈਂ ਤੁਹਾਨੂੰ ਦੱਸਦਾ। ਤੇ ਦੂਜੀ ਗੱਲ ਇਹ ਕਿ ਜੇ ਤੁਸੀਂ ਲੈਣੀ ਹੈ ਤਾਂ ਚੱਲ ਪੰਜ ਸੌ ਕਿੱਲਾ ਇੱਥੇ ਲੈ ਲਓ, ਪਹਿਲਾਂ ਉਹਨੂੰ ਤਾਂ ਡਿਵੈਲਪ ਕਰ ਲਓ।
ਹਾਂਜੀ।
ਪੰਜ ਸੌ ਕਿੱਲਾ ਲੁਧਿਆਣੇ ਲੈ ਲਓ ਤੇ ਫਿਰ ਤੁਸੀਂ ਸਾਰੇ ਹਿੰਦੁਸਤਾਨ, ਸਾਰੇ ਪੰਜਾਬ ਦੇ ਸ਼ਹਿਰਾਂ 'ਚ ਹੀ ਗਿਣਾਤੀ ਵੀ ਅਸੀਂ ਤਾਂ ਪੈਂਹਠ ਹਜ਼ਾਰ ਕਿੱਲਾ ਲੈ ਲੈਣਾ।
ਜੀ। ਹੂੰ
ਤੇ ਪੈਂਹਠ ਹਜ਼ਾਰ ਕਿੱਲਾ ਤਾਂ ਮਤਲਬ ਤੁਸੀਂ ਤਾਂ ਫਿਰ ਅੱਧਾ ਪੰਜਾਬ ਪਹਿਲਾਂ ਹੀ ਲੈ ਜਾਣਾ, ਤੇ ਤੁਹਾਡੇ ਤੋਂ ਪੈਂਹਠ ਹਜ਼ਾਰ ਕਿੱਲਾ ਤਾਂ ਤੁਸੀਂ ਤੀਹ ਸਾਲ ਨਹੀਂ ਡਿਵੈਲਪ ਕਰ ਸਕਦੇ।
ਹੂੰ
ਔਰ ਲੈਂਡ ਪੂਲਿੰਗ ਮਾੜੀ ਤਾਂ ਹੈ ਜਦੋਂ ਤੁਸੀਂ ਮਿਸਯੂਜ਼ ਕਰਦੇ ਜੇ, ਲੋਕਾਂ ਦੇ ਹੱਕ ਮਾਰਦੇ ਜੇ। ਤੁਸੀਂ ਜਿਵੇਂ ਕਾਰਪੋਰੇਟ ਨੇ
ਹੂੰ
ਲੈਂਡ ਪੂਲਿੰਗ ਕਰ ਲਈ,
ਹੂੰ
ਲੈਂਡ ਪੂਲਿੰਗ ਕਰਕੇ ਤੁਹਾਨੂੰ ਫਿਰ ਮਨਮਾਨੀਆਂ ਕਰਨ ਲੱਗ ਪੈਂਦੇ ਨੇ।
ਹੂੰ
ਮੈਨੂੰ ਲੈਂਡ ਪੂਲਿੰਗ ਕੀਤਿਆਂ ਨੂੰ ਅੱਜ ਚੌਦਾਂ ਸਾਲ ਹੋ ਗਏ ਨੇ, ਅਜੇ ਤੱਕ ਮੈਨੂੰ ਕਮਰਸ਼ੀਅਲ ਪਲਾਟ ਨਹੀਂ ਮਿਲੇ।
ਹੋ ਜਿਹੜਾ ਜਿਹੜਾ ਦੋ ਸੌ ਗਜ ਦਾ ਕਹਿੰਦੇ ਆ।
ਨਾ ਨਾ ਹਾਂ, ਜਿਹੜਾ ਦੋ ਸੌ ਗਜ ਦਾ ਕਹਿੰਦੇ, ਉਹ ਚੌਦਾਂ ਸਾਲ ਹੋ ਗਏ ਨੇ ਸੀਐਮ ਸਾਹਿਬ, ਅਜੇ ਤੱਕ ਕਮਰਸ਼ੀਅਲ ਪਲਾਟ ਨਹੀਂ ਮਿਲੇ।
ਹੂੰ ਹੂੰ ਹੂੰ
ਬਸ ਮਿਲ ਜਾਣੇ ਜੀ ਛੇ ਮਹੀਨਿਆਂ ਨੂੰ, ਫਿਰ ਉਹ ਛੇ ਮਹੀਨਿਆਂ ਨੂੰ, ਹੋਰ ਛੇ ਮਹੀਨਿਆਂ ਨੂੰ। ਇਹ ਤਾਂ ਇਹ ਤਾਂ ਕਰੋੜਾਂ ਰੁਪਈਆ ਮੇਰੇ ਜ਼ਮੀਨਾਂ ਦੇ ਫਲੈਟ ਬਣਾ ਕੇ ਵੇਚ ਗਏ ਤੇ ਮੈਨੂੰ ਦੇਣ ਵਾਸਤੇ ਤੁਹਾਨੂੰ ਮਾਰ ਪੈ ਰਹੀ ਹੈ। ਤੇ ਜੇ ਪੁਲਿਸ ਕੋਲੇ ਜਾਣਾ, ਉਹ ਕਹਿੰਦੇ ਨੇ ਸਿਵਲ ਕੇਸ ਹੈ।
ਹੂੰ
ਹਾਂਜੀ, ਤੇ ਜੇ ਜੱਜ ਕੋਲੇ ਜਾਣਾ, ਉਹ ਕਹਿੰਦਾ ਸਿਵਲ ਕੇਸ ਹੈ। ਮੈਂ ਕਿਹਾ ਠੀਕ ਹੈ ਫਿਰ। ਪੈਂਹਠ ਹਜ਼ਾਰ ਕਿੱਲੇ 'ਚ ਇਹ ਬੇਅੰਤ ਸਿੰਘ ਜੀ ਕਹਾਣੀ ਇਹ ਲੈਂਡ ਪੂਲਿੰਗ ਦੀ ਹੈ ਹੀ ਨਹੀਂ, ਕਹਾਣੀ ਇਹ ਜ਼ਮੀਨ ਜਮੂਨ ਦੀ ਹੈ ਹੀ ਨਹੀਂ।
ਹੂੰ ਹੂੰ
ਇਸ ਦੇ ਪਿੱਛੇ ਤੁਹਾਡੀ ਸੈਂਟਰ ਸਰਕਾਰ ਹੈ।
ਹੂੰ
ਇਹ ਤਾਂ ਪੰਜਾਬ ਦੀ ਡੈਮੋਕ੍ਰੇਸੀ ਨੂੰ ਚੇਂਜ ਕਰਨ ਵਾਸਤੇ, ਡੈਮੋਗ੍ਰਾਫੀ ਨੂੰ ਚੇਂਜ ਕਰਨ ਵਾਸਤੇ ਇਹ ਸਿਸਟਮ ਰਚਿਆ ਗਿਆ ਹੈ।
ਜੀ।
ਇੱਥੇ ਲਿਆ ਕੇ ਵਸਾਉਣੇ ਕਿੰਨਾ ਉਹਨਾਂ ਨੇ ਬਾਹਰੋਂ।
ਹੂੰ
ਆ ਸਾਡੇ ਨਿਊ ਚੰਡੀਗੜ੍ਹ 'ਚ ਸੱਠ ਪਰਸੈਂਟ, ਮਤਲਬ ਸੱਤਰ ਪਰਸੈਂਟ ਬੰਦੇ ਬਾਹਰ ਦੇ ਨੇ, ਹਿਮਾਚਲ ਦੇ, ਦਿੱਲੀ ਤੋਂ।
ਹੂੰ ਦੇ ਲੋਕ ਤੇ ਬਾਹਰ ਤੁਰੇ ਜਾਣ।
ਡੈਮੋਕ੍ਰੇਸੀ ਚੇਂਜ ਕਰਕੇ ਤੁਹਾਨੂੰ ਸਿੱਖਾਂ ਨੂੰ ਉਹਨਾਂ ਨੇ ਇੱਥੇ, ਤੁਸੀਂ ਕਹਿੰਦੇ ਅਸੀਂ ਬਤਾਲੀ ਆ, ਬਵੰਜਾ ਆ ਤੇ ਉਹ ਅਠਾਈ ਨੇ, ਤੁਹਾਨੂੰ ਇਹਨਾਂ ਨੇ ਬੱਤੀ ਤੇ ਲਿਆਉਣਾ
ਹੂੰ ਹਾਂ
ਤਾਂ ਕਿ ਤੁਸੀਂ ਸਾਰੀ ਉਮਰ ਛਣਕਣੇ ਖੜਕਾਓ।
ਹੂੰ
ਜਿਹੜਾ ਹੁਣ ਗੱਲ ਪੈਂਦੇ ਸੀ ਨਾ ਸਾਡੇ, ਤੁਹਾਨੂੰ ਐਸਾ ਸਬਕ ਸਿਖਾਵਾਂਗੇ ਯਾਦ ਕਰੋਗੇ।
ਹੂੰ ਹੁਣ ਹਾਂਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। ਗੱਲਬਾਤ ਕਰਨ ਦੇ ਲਈ ਬਹੁਤ ਸਤਿਕਾਰਯੋਗ ਕੈਪਟਨ ਚੰਨਣ ਸਿੰਘ ਜੀ ਸਿੱਧੂ। ਗੱਲਬਾਤ ਕਰਾਂਗੇ। ਪਿਛਲੇ ਦਿਨੀ ਪੰਜਾਬ ਦੀ ਸਰਕਾਰ ਨੇ ਥੁੱਕ ਕੇ ਚੱਟਿਆ ਵਾ ਔਰ ਐਡਾ ਵੱਡਾ ਮਸਲਾ ਕਦੀ ਤਾਂ ਦਿੱਲੀ ਤਿੰਨ ਕਾਲੇ ਕਾਨੂੰਨ ਦਿੱਤੇ ਔਰ ਸਾਡੇ ਤੇ ਥੋਪ ਦਿੱਤੇ, ਕਿਸਾਨ ਕਹਿੰਦੇ ਸਾਨੂੰ ਸਲਫਾਸ ਦੀਆਂ ਗੋਲੀਆਂ ਦਿੱਤੀਆਂ ਗਈਆਂ। ਉਹਨਾਂ ਤਿੰਨ ਕਾਲੇ ਕਾਨੂੰਨਾਂ ਨੂੰ ਦੋ ਸਾਲ ਬਾਅਦ ਮੋਦੀ ਨੇ ਇਹ ਗੱਲ ਕੇ ਇਹ ਗੱਲ ਕਹਿ ਕੇ ਵਾਪਸ ਲਏ ਕਿ ਕਿਸਾਨਾਂ ਨੂੰ ਮੈਂ ਸਮਝਾਉਣ 'ਚ ਅਸਫਲ ਰਿਹਾ ਵਾਂ। ਪਰ ਇਹ ਸਲਫਾਸ ਦੀ ਗੋਲੀ ਨਹੀਂ, ਇਹ ਸਿੱਧੀ ਕਿਸਾਨਾਂ ਦੀ ਹਿੱਕ 'ਚ ਗੋਲੀ ਸੀ, ਤਿੰਨ ਕਾਲੇ ਕਾਨੂੰਨ। ਔਰ ਤਿੰਨ ਕਾਲੇ ਕਾਲੇ ਕਾਨੂੰਨ ਤੋਂ ਬਾਅਦ ਹੁਣ ਲੈਂਡ ਪੂਲਿੰਗ ਦਾ ਜਿਹੜਾ ਮਸਲਾ ਹੈ, ਇਹ ਵੀ ਐ ਲੱਗਾ ਜਿਵੇਂ ਕਿਸਾਨ ਦੀ ਹਿੱਕ 'ਚ ਗੋਲੀ ਮਾਰ ਦਿੱਤੀ ਗਈ ਹੈ। ਕਿਸਾਨਾਂ ਦੀ ਜ਼ਮੀਨਾਂ ਧੱਕੇ ਨਾਲ ਐਕਵਾਇਰ ਕਰ ਲਈਆਂ ਗਈਆਂ। ਪਹਿਲਾਂ ਇੱਕ ਲੱਖ ਮਰੱਬਾ ਜ਼ਮੀਨ ਭਾਰਤਮਾਲਾ ਰੋਡ ਦੇ ਵਿੱਚ ਆ ਗਈ ਤੇ ਹੋਰ ਜਿਹੜੀ ਰਹਿੰਦੀ ਜ਼ਮੀਨ ਹੈ, ਜਿਹੜੀਆਂ ਕਲੋਨੀਆਂ ਦੇ ਨਾਂ ਤੇ ਸਾਡੇ ਕੋਲ ਲਈ ਜਾ ਰਹੀ ਸੀ, ਉਹ ਜ਼ਮੀਨ ਲੈ ਕੇ ਉਸ ਕਲੋਨੀਆਂ 'ਚ ਵਸਾਣਾ ਕਿਹਨੂੰ ਸੀ? ਪੰਜਾਬ ਦੇ ਲੋਕ ਤੇ ਪਹਿਲੇ ਪੰਜਾਬ ਤੋਂ ਬਾਹਰ ਜਾਈ ਜਾ ਰਹੇ ਆ, ਫਿਰ ਪੰਜਾਬ ਦੇ ਵਿੱਚ ਕਿਹੜੀ ਐਸੀ ਵਸੂ ਹੈ ਜਿਹਨਾਂ ਨੂੰ ਉਸ ਕਲੋਨੀਆਂ 'ਚ ਵਸਾਉਣਾ ਸੀਗਾ? ਪਰ ਉਹ ਕਲੋਨੀਆਂ ਦੇ ਵਿੱਚ ਪੰਜਾਬ ਦੇ ਲੋਕਾਂ ਕੋਲ ਤੇ ਆਪਣੇ ਘਰ ਪਹਿਲੇ ਹੀ ਹੈਗੇ ਆ, ਫਿਰ ਉੱਥੇ ਲਿਆ ਕੇ ਉਹਨਾਂ ਨੂੰ ਵਸਾਉਣਾ ਸੀ? ਸਾਰੇ ਸਵਾਲਾਂ ਦੇ ਜਵਾਬ ਸਰਦਾਰ ਕੈਪਟਨ ਚੰਨਣ ਸਿੰਘ ਸਿੱਧੂ ਜੀ ਪਾਸੋਂ ਮੰਗਣ ਦਾ ਯਤਨ ਕਰਦੇ ਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਆ। ਕੈਪਟਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੈਪਟਨ ਸਾਹਿਬ, ਸਵਾਲ ਬੜਾ ਅਹਿਮ ਆ, ਭਾਵੇਂ ਕਿ ਚਾਰ ਹਫ਼ਤਿਆਂ ਲਈ ਰੋਕ ਲੱਗ ਗਈ ਹੈ, ਪਰ ਕਹਿੰਦੇ ਵੀ ਲੈਂਡ ਪੂਲਿੰਗ ਦੇ ਅਸੀਂ ਨਵੀਆਂ ਕਲੋਨੀਆਂ ਕੱਟਾਂਗੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਵੱਧ ਇਹਦਾ ਪ੍ਰਭਾਵ ਲੁਧਿਆਣੇ 'ਚ ਚੌਵੀ ਹਜ਼ਾਰ ਜ਼ਮੀਨ ਐਕਵਾਇਰ ਕੀਤੀ ਜਾਣੀ ਸੀ, ਬਾਕੀ ਹੋਰ ਸ਼ਹਿਰਾਂ ਵਿੱਚ ਵੀ ਕੀਤੀ ਜਾਣੀ ਸੀ, ਤੇ ਧੱਕੇ ਨਾਲ ਜ਼ਮੀਨਾਂ ਐਕਵਾਇਰ ਕਰਕੇ, ਟਰੈਕਟਰ ਚਲਾ ਕੇ, ਜੇਸੀਬੀ ਮਸ਼ੀਨਾਂ ਚਲਾ ਕੇ ਕਈ ਜਗ੍ਹਾ ਤੇ ਝੋਨਾ ਲੱਗਾ ਵੀ ਵਾਹ ਦਿੱਤਾ ਗਿਆ ਔਰ ਧੱਕੇ ਨਾਲ ਸਾਰਾ ਖਪਤ ਕੀਤਾ। ਤੁਸੀਂ ਇਹ ਸਾਰਾ ਸੰਤਾਪ ਤੁਹਾਡੇ ਤੇ ਭੋਗਿਆ, ਤੁਹਾਡੀ ਜ਼ਮੀਨ ਵੀ ਐਕਵਾਇਰ ਕੀਤੀ ਗਈ ਸੀ। ਕੀ ਲੱਗਦਾ ਕਿ ਜਿਹੜੀ ਲੈਂਡ ਪੂਲਿੰਗ ਜ਼ਮੀਨ ਅਕਵਾਇਰ ਕਰਕੇ ਜਿਹੜੀਆਂ ਇਹਨਾਂ ਨੇ ਨਵੀਆਂ ਕਲੋਨੀਆਂ ਵਸਾਉਣੀਆਂ ਸਨ, ਉਹਨਾਂ ਉਹਦਾ ਮਕਸਦ ਕੀ ਸੀ? ਔਰ ਦਿੱਲੀ ਵਾਲੇ ਜਿਹੜੇ ਇੱਥੇ ਆ ਕੇ ਬਹਿ ਗਏ ਆ ਪੱਕੇ ਤੌਰ ਤੇ ਪੰਜਾਬ ਵਿੱਚ, ਉਹ ਚਾਹੁੰਦੇ ਕੀ ਸਨ?
ਬੇਅੰਤ ਜੀ, ਪਹਿਲਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਫਤਿਹ।
ਇਹ ਜਿਹੜੀ ਲੈਂਡ ਪੂਲਿੰਗ ਹੈ ਨਾ ਜੀ,
ਹੂੰ
ਮੈਨੂੰ ਤਾਂ ਇਹਨਾਂ ਦੀ ਕੋਈ ਸਮਝ ਨਹੀਂ ਆਈ ਵੀ ਲੈਂਡ ਪੂਲਿੰਗ ਤੁਸੀਂ ਕਰਨੀ ਹੈ ਤੇ ਤੁਸੀਂ ਛੱਬੀ ਹਜ਼ਾਰ ਕਿੱਲਾ ਤਾਂ ਵੀਹ ਸਾਲ ਡਿਵੈਲਪ ਨਹੀਂ ਕਰ ਸਕਦੇ,
ਹੂੰ ਓ ਅੱਛਾ, ਤੇ ਉਹਨਾਂ 'ਚ ਸਰਕਾਰ ਨਹੀਂ ਰਹਿਣੀ,
ਸਰਕਾਰ ਨਹੀਂ ਰਹਿਣੀ।
ਹੂੰ
ਛੱਬੀ ਹਜ਼ਾਰ ਕਿੱਲਾ ਤੁਸੀਂ ਖਾਲੀ ਅੱਜ ਕਰਾ ਕੇ ਬਹਿ ਜਾਓਗੇ ਤੇ ਲੱਖ ਰੁਪਏ ਕਿੱਲੇ ਦਾ ਕਹਿੰਦੇ ਦਿਆਂਗੇ, ਵਾਇਬਲ ਹੀ ਨਹੀਂ ਹੈਗਾ।
ਹੂੰ ਹੂੰ ਹੂੰ
ਦਸ ਸਾਲ ਤੁਸੀਂ ਅਗਰ ਲੱਖ ਰੁਪਏ ਕਿੱਲਾ ਦਿਓਗੇ ਤੇ ਕਿੱਥੇ ਜਾਓਗੇ?
ਨਹੀਂ, ਨਹੀਂ ਦਿੱਤਾ ਜਾ ਸਕਦਾ।
ਮੈਂ ਤੁਹਾਨੂੰ ਦੱਸਦਾ। ਤੇ ਦੂਜੀ ਗੱਲ ਇਹ ਕਿ ਜੇ ਤੁਸੀਂ ਲੈਣੀ ਹੈ ਤਾਂ ਚੱਲ ਪੰਜ ਸੌ ਕਿੱਲਾ ਇੱਥੇ ਲੈ ਲਓ, ਪਹਿਲਾਂ ਉਹਨੂੰ ਤਾਂ ਡਿਵੈਲਪ ਕਰ ਲਓ, ਪੰਜ ਸੌ ਕਿੱਲਾ ਲੁਧਿਆਣੇ ਲੈ ਲਓ ਤੇ ਫਿਰ ਤੁਸੀਂ ਸਾਰੇ ਹਿੰਦੁਸਤਾਨ, ਸਾਰੇ ਪੰਜਾਬ ਦੇ ਸ਼ਹਿਰਾਂ 'ਚ ਹੀ ਗਿਣਾਤੀ ਵੀ ਅਸੀਂ ਤਾਂ ਪੈਂਹਠ ਹਜ਼ਾਰ ਕਿੱਲਾ ਲੈ ਲੈਣਾ, ਤੇ ਪੈਂਹਠ ਹਜ਼ਾਰ ਕਿੱਲਾ ਤਾਂ ਮਤਲਬ ਤੁਸੀਂ ਤਾਂ ਫਿਰ ਅੱਧਾ ਪੰਜਾਬ ਪਹਿਲਾਂ ਹੀ ਲੈ ਜਾਣਾ, ਤੇ ਤੁਹਾਡੇ ਤੋਂ ਪੈਂਹਠ ਹਜ਼ਾਰ ਕਿੱਲਾ ਤਾਂ ਤੁਸੀਂ ਤੀਹ ਸਾਲ ਨਹੀਂ ਡਿਵੈਲਪ ਕਰ ਸਕਦੇ।
ਹਾਂਜੀ, ਜੀ, ਹੂੰ ਹੂੰ।
ਇੰਨੇ ਕਿੰਨੇ ਕੁ ਤੁਹਾਡੇ ਕੋਲ ਡਿਵੈਲਪਰ ਨੇ?
ਜੀ।
ਮੈਂ ਤੁਹਾਨੂੰ ਦੱਸਦਾ ਕਿ ਲੈਂਡ ਪੂਲਿੰਗ ਜਿਹੜੀ ਹੈ ਨਾ, ਅਗਰ ਤਾਂ ਸ਼ਹਿਰ ਜਿਵੇਂ ਨਿਊ ਚੰਡੀਗੜ੍ਹ ਵਸਿਆ, ਇੱਥੇ ਤਾਂ ਜ਼ਮੀਨ ਆਣੀ ਹੈ। ਇੱਥੇ ਇਹ ਥੋੜੀ ਹੈ ਕਿ ਲੈਂਡ ਪੂਲਿੰਗ ਕਰਨੀ, ਲੈਂਡ ਪੂਲਿੰਗ ਕਰ ਲਓ, ਵੇਚਣੀ ਵੇਚ ਲਓ, ਨਹੀਂ ਵੇਚਣੀ ਤਾਂ ਨਾ ਵੇਚੋ।
ਹੂੰ।
ਕੋਈ ਸਾਡੇ ਤੇ ਕੰਪਲਸ਼ਨ ਥੋੜੀ ਹੈ।
ਜੀ।
ਤੋ ਜਦੋਂ ਦੇਖੋ ਇੱਕ ਸ਼ਹਿਰ ਵਸਦਾ ਹੈ,
ਹੂੰ।
ਉਹਦੇ ਵਾਸਤੇ ਜ਼ਮੀਨ ਤਾਂ ਚਾਹੀਦੀ ਹੁੰਦੀ ਹੈ।
ਜੀ।
ਬਾਦਲ ਸਾਹਿਬ ਨੇ ਵੀ ਲੈਂਡ ਪੂਲਿੰਗ ਐਕਟ ਸਭ ਤੋਂ ਪਹਿਲਾਂ ਤਾਂ ਬਾਰਾਂ ਚ ਆਈ ਹੈ।
ਹੂੰ।
ਇਹ ਜਿਹੜਾ ਐਕਟ ਹੈ, ਇਹ ਬਾਰਾਂ ਚ ਆਇਆ ਨਾ।
ਫਿਰ ਕੈਪਟਨ ਨੇ ਲਿਆਂਦਾ।
ਹਾਂ, ਕੈਪਟਨ ਨੇ ਤਾਂ ਲਿਆਣਾ ਹੀ ਲਿਆਣਾ ਸੀ, ਜਦ ਬਾਦਲ ਹੀ ਲਾ ਗਿਆ ਪਹਿਲਾਂ ਹੀ।
ਹੂੰ।
ਲਿਆਉਣ ਦਾ ਤਾਂ ਜ਼ਰੂਰਤ ਨਹੀਂ ਨਾ, ਇੱਕ ਵਾਰ ਆ ਗਿਆ ਤਾਂ ਆ ਗਿਆ, ਕਾਨੂੰਨ ਬਣ ਗਿਆ ਤਾਂ ਬਣ ਗਿਆ।
ਜੀ ਜੀ ਜੀ।
ਔਰ ਲੈਂਡ ਪੂਲਿੰਗ ਮਾੜੀ ਵੀ ਨਹੀਂ ਹੈ, ਤੁਹਾਨੂੰ ਦੱਸ ਦਿਆਂ, ਜੇ ਤੁਸੀਂ ਹਿਸਾਬ ਨਾਲ ਚੱਲੋ।
ਹੂੰ। ਹੂੰ।
ਔਰ ਲੈਂਡ ਪੂਲਿੰਗ ਮਾੜੀ ਤਾਂ ਹੈ ਜਦੋਂ ਤੁਸੀਂ ਮਿਸਯੂਜ਼ ਕਰਦੇ ਜੇ, ਲੋਕਾਂ ਦੇ ਹੱਕ ਮਾਰਦੇ ਜੇ। ਤੁ- ਤੁਸੀਂ ਜਿਵੇਂ ਕਾਰਪੋਰੇਟ ਨੇ
ਹੂੰ।
ਲੈਂਡ ਪੂਲਿੰਗ ਕਰ ਲਈ,
ਹੂੰ।
ਲੈਂਡ ਪੂਲਿੰਗ ਕਰਕੇ ਤੁਹਾਨੂੰ ਫਿਰ ਮਨਮਾਨੀਆਂ ਕਰਨ ਲੱਗ ਪੈਂਦੇ ਨੇ।
ਹੂੰ।
ਤੁਸੀਂ ਇਮੇਜਿਨ ਕਰੋ, ਭਗਵੰਤ ਸਿੰਘ ਮਾਨ ਜੀ ਨੂੰ ਮੈਂ ਇੱਕ ਗੱਲ ਦੱਸਣੀ ਚਾਹਣਾ, ਸਾਡੇ ਚੀਫ ਮਿਨਿਸਟਰ ਸਾਹਿਬ ਨੇ, ਕਿ ਮੈਨੂੰ ਲੈਂਡ ਪੂਲਿੰਗ ਕੀਤਿਆਂ ਨੂੰ ਅੱਜ ਚੌਦਾਂ ਸਾਲ ਹੋ ਗਏ ਨੇ, ਅਜੇ ਤੱਕ ਮੈਨੂੰ ਕਮਰਸ਼ੀਅਲ ਪਲਾਟ ਨਹੀਂ ਮਿਲੇ।
ਹੂੰ। ਹੋ ਜਿਹੜਾ ਜਿ- ਜਿਹੜਾ ਦੋ ਸੌ ਗਜ ਦਾ ਕਹਿੰਦੇ ਆ।
ਨਾ ਨਾ, ਹਾਂ, ਜਿਹੜਾ ਦੋ ਸੌ ਗਜ ਦਾ ਕਹਿੰਦੇ ਆ।
ਹੂੰ।
ਉਹ ਚੌਦਾਂ ਸਾਲ ਹੋ ਗਏ ਨੇ ਸੀਐਮ ਸਾਹਿਬ, ਅਜੇ ਤੱਕ ਕਮਰਸ਼ੀਅਲ ਪਲਾਟ ਨਹੀਂ ਮਿਲੇ।
ਹੂੰ। ਹੂੰ।
ਬਸ ਮਿਲ ਜਾਣੇ ਜੀ ਛੇ ਮਹੀਨਿਆਂ ਨੂੰ, ਫਿਰ ਉਹ ਹੁਣ ਛੇ ਮਹੀਨਿਆਂ ਨੂੰ, ਹੋਰ ਛੇ ਮਹੀਨਿਆਂ ਨੂੰ।
ਕਿੰਨੇ ਕੁ ਦਫ਼ਤਰ ਦਾ ਗੇੜੇ ਕੱਢੇ ਆ?
ਗੇੜੇ ਤਾਂ ਕੀ ਕੱਢਣੇ ਆ?
ਹੂੰ।
ਬੰਦੇ ਇੰਨੇ ਤੱਕ ਤਾਂ ਮੈਨੂੰ ਤਾਂ ਹਾਰਟ ਅਟੈਕ ਹੋ ਗਿਆ, ਭਾਵੇਂ ਮੈਂ ਤਾਂ ਇੱਕ ਦੋ ਤਿੰਨ ਹੋ ਜਾਂਦਾ।
ਹੂੰ।
ਪੰਦਰਾਂ ਸਾਲ ਬੰਦੇ ਦੀ ਉਮਰ ਹੈ ਤੇ ਚੌਦਾਂ ਸਾਲ ਐਂਡ ਤੇ ਆ ਕੇ ਤੋ ਫਿਰ ਇਹਦਾ ਮਤਲਬ ਮੈਂ ਤਾਂ ਐਵੇਂ ਜਾਂਦਾ ਨਾ।
ਨਾ। ਹੂੰ।
ਦੂਜੀ ਗੱਲ ਇਹ ਹੈ ਕਿ ਇੰਨੀ ਕਰਪਸ਼ਨ ਹੈ।
ਹੂੰ।
ਆਹ ਡੀਐਸਪੀ ਹੈ ਖਰੜ ਵਾਲਾ, ਪਹਿਲਾਂ ਸੀਗਾ ਇੱਥੇ ਕੋਈ ਸਪੋਰਟਸਮੈਨ ਸੀ, ਹਾਕੀ ਦਾ ਪਲੇਅਰ, ਤੇ ਛੇ ਇੰਜੋਏ ਕਰਦੇ ਨੇ।
ਹੂੰ। ਹੂੰ।
ਛੇ ਸੌ ਐਪਲੀਕੇਸ਼ਨਾਂ ਸੀਗੀਆਂ
ਹੂੰ।
ਡਿਵੈਲਪਰ ਦੇ ਖਿਲਾਫ।
ਜੀ ਜੀ।
ਛੇ ਸੌ ਐਪਲੀਕੇਸ਼ਨਾਂ ਛੇ ਛੇ ਮਹੀਨੇ ਰੱਖੀ ਰੱਖਦਾ ਸੀ।
ਹੂੰ।
ਮੈਂ ਵੀ ਇੱਥੇ ਐਪਲੀਕੇਸ਼ਨ ਦਿੱਤੀ ਸੀ।
ਹੂੰ।
ਛੇ ਮਹੀਨਿਆਂ ਬਾਅਦ ਮੈਨੂੰ ਕਹਿੰਦੇ ਜੀ ਤੁਹਾਡੀ ਐਪਲੀਕੇਸ਼ਨ ਆਈ ਹੈ ਤੇ ਤੁਸੀਂ ਆਓ, ਤੁਹਾਡੇ ਬਿਆਨ ਰਿਕਾਰਡ ਕਰਨੇ ਨੇ।
ਹੂੰ। ਛੇ ਮਹੀਨਿਆਂ ਬਾਅਦ?
ਛੇ ਮਹੀਨਿਆਂ ਬਾਅਦ ਐਪਲੀਕੇਸ਼ਨ ਦੇਣ ਤੋਂ।
ਅੱਛਾ।
ਤੇ ਬਿਆਨ ਰਿਕਾਰਡ ਕਰਨੇ ਆ, ਤੇ ਬਿਆਨ ਰਿਕਾਰਡ ਕਰਕੇ ਉਹਨਾਂ ਦੇ ਵਕੀਲ ਬੁਲਾ ਲਏ।
ਹੂੰ।
ਉਹਨਾਂ ਦੇ ਵਕੀਲ ਨਾਲ ਪਹਿਲਾਂ ਹੀ ਦੇਣ ਲੈਣ।
ਹੂੰ।
ਤੇ ਮੈਨੂੰ ਹੋਰ ਕਰੋੜ ਰੁਪਏ ਦਾ ਨੁਕਸਾਨ ਦੇਣ ਵਾਸਤੇ ਉਹ ਮੇਰੇ ਤੇ ਸਮ- ਸਮਝੌਤੇ ਦਾ ਦਬਾਅ ਪਾਇਆ ਜਾ ਰਿਹਾ ਵੀ ਪਹਿਲਾਂ ਤਾਂ ਮੇਰਾ ਨੁਕਸਾਨ ਹੋਇਆ ਹੀ ਹੋਇਆ।
ਹੂੰ। ਹਾਂ, ਹੋਰ ਕਰੋੜ ਰੁਪਏ ਸਮਝੌਤਾ ਕਿਵੇਂ?
ਮੇਰਾ ਜਿਹੜੇ ਪਲਾਟ ਇਹਨਾਂ ਨੇ ਮੈਨੂੰ ਅਲਾਟ ਕੀਤੇ, ਉਹਨਾਂ ਚੋਂ ਇੱਕ ਪਲਾਟ ਦੇ ਵਿੱਚ ਮੇਰੀ ਸੀਗੀ ਸਾਢੇ ਤਿੰਨ ਸੌ ਗਜ, ਤਿੰਨ ਸੌ ਗਜ ਤੇ ਡੇਢ ਸੌ ਗਜ ਇਹਨਾਂ ਦੀ ਸੀ।
ਕਰੋੜ ਦਾ ਸਮਝੌਤਾ ਕਿਆ? ਹੂੰ।
ਉਹ ਡੇਢ ਸੌ ਗਜ ਤੇ ਮੈਨੂੰ ਕਹਿੰਦੇ ਤੁਸੀਂ ਪੈਸੇ ਦੇ ਦਿਓ।
ਅੱਛਾ।
ਮੈਂ ਕਿਹਾ ਪੈਸੇ ਦੇ ਦਿਆਂਗੇ।
ਹੂੰ।
ਉਹ ਪਲਾਟ ਸੀਗਾ ਕਾਰਨਰ ਦਾ।
ਹੂੰ।
ਇਹਨਾਂ ਨੂੰ ਮਿਲੇ ਪੈਸੇ, ਇਹਨਾਂ ਨੇ ਵੇਚ ਕੇ ਕੀਤਾ ਪਾਸੇ। ਮੈਨੂੰ ਲੈਟਰ ਭੇਜਿਆ ਜੀ ਚੌਂਤੀ ਲੱਖ ਰੁਪਇਆ ਦਿਓ। ਮੈਂ ਕਿਹਾ ਦੇ ਦਿਆਂਗੇ, ਤੁਸੀਂ ਮੈਨੂੰ ਕਿਹੜਾ ਅਹ, ਚਾਰ ਦਿਨਾਂ 'ਚ ਦੇ ਤੇ, ਚਾਰ ਸਾਲਾਂ ਬਾਅਦ ਪਲਾਟ ਦਿੱਤੇ ਆ।
ਹੂੰ।
ਜਿਹੜੇ ਦਿੱਤੇ ਸੀ ਰੈਜ਼ੀਡੈਂਸ਼ੀਅਲ, ਉਹ ਵੀ ਚਾਰ ਪੰਜ ਸਾਲਾਂ ਬਾਅਦ ਦਿੱਤੇ ਸੀ।
ਜੀ।
ਤਾਂ ਤੁਹਾਡੇ ਕੋਲ ਪੈਸੇ ਹਫ਼ਤੇ 'ਚ ਮੰਗਣ ਡੇ ਆ।
ਅੱਛਾ, ਹਫਤੇ 'ਚ ਤੇ ਉਹ ਪਲਾਟ ਵੇਚ ਕੇ ਖਾ ਗਏ।
ਹੂੰ।
ਮੈਂ ਐਪਲੀਕੇਸ਼ਨ ਦਿੱਤੀ, ਮੇਰਾ ਪਲਾਟ ਹੈ, ਫਾਈਲ ਮੇਰੇ ਕੋਲੇ ਪਈ ਹੈ, ਵੇਚ ਕਿਸੇ ਹੋਰ ਨੂੰ ਦਿੱਤਾ ਤੇ ਚਾਰ ਸੌ ਵੀਹ ਦਾ ਪਰਚਾ ਬਣਦਾ ਵੀ ਚਾਰ ਸੌ ਵੀਹ ਦਾ ਪਰਚਾ ਦਿੱਤਾ ਜਾਵੇ।
ਹੂੰ। ਹੂੰ। ਜੀ।
ਤੋ ਡੀਐਸਪੀ ਸਾਹਿਬ ਬਸ ਪੈ ਗਏ ਆਪਣਾ, ਉੱਥੇ ਜਾਂਦੇ ਆਂਦੇ ਸੀ, ਉਹ ਵੀ ਇਹਨਾਂ ਕੋਲ ਆਉਂਦੇ ਜਾਂਦੇ ਨੇ, ਮੰਥਲੀਆਂ ਬੰਨੀਆਂ ਹੋਈਆਂ।
ਹੂੰ।
ਮਤਲਬ ਲੋਕਾਂ ਨੂੰ ਖਰਾਬ ਕਿਵੇਂ ਕਰਦੇ ਨੇ। ਮੈਂ ਤਾਂ ਜੇ ਹਿੰਮਤ ਵਾਲਾ ਬੰਦਾ ਸੀ, ਮੇਰੇ ਤੇ ਗੱਲ ਵੀ ਕਰ ਸਕਦਾ ਸੀ, ਮੈਂ ਉਹਨੂੰ ਸਿਫਾਰਸ਼ਾਂ ਵੀ ਪਾਈਆਂ
ਹੂੰ।
ਵੀ ਜਿਹੜਾ ਤੁਹਾਡਾ, ਜੇ ਤੁਸੀਂ ਵੇਚ ਵੀ ਦਿੱਤਾ ਨਾ ਮੇਰਾ ਪਲਾਟ, ਤੇ ਫਿਰ ਮੇਰੇ ਮੇਰੇ ਜ਼ਮੀਨ ਦੇ ਮੈਨੂੰ ਪੈਸੇ ਕਿਉਂ ਦਿੱਤੇ?
ਹੂੰ।
ਮੇਰਾ ਸਾਢੇ ਤਿੰਨ ਸੌ ਗਜ ਦੇ ਉਹਦੇ ਪੈਸੇ ਮੈਨੂੰ ਮਿਲਣੇ ਚਾਹੀਦੇ ਸੀ।
ਬਿਲਕੁਲ। ਅੱਜ ਡੇਢ ਸੌ ਗਜ ਦੇ ਵਿੱਚ ਉਹ ਵੀ ਮੈਨੂੰ ਦੇ ਦਿਓ ਪੈਸੇ, ਕਰੋੜਾਂ ਦਾ ਵੇਚਤਾ ਹੋਣਾ ਤੇ ਤੁ
ਡੇਢ ਸੌ ਗਜ ਦਾ ਤੁਹਾਡੇ ਹੋ ਗਏ ਤੇ ਬਾਕੀ ਤਾਂ ਮੇਰੇ ਨਾ, ਤੁਸੀਂ ਸਾਰਾ ਹੀ ਪਲਾਟ ਮੇਰਾ ਵੇਚ ਕੇ ਖਾ ਗਏ, ਫਾਈਲਾਂ ਮੈਂ ਚੁੱਕੀ ਫਿਰਦਾ।
ਹਾਂ ਹਾਂ। ਹੂੰ। ਹੂੰ।
ਜਦੋਂ ਮੈਂ ਗਿਆ, ਕਹਿੰਦੇ ਇਹ ਤਾਂ ਪਲਾਟ ਵਿਕ ਗਿਆ ਜੀ। ਕਿਹਨੇ ਵਿਕ ਗਿਆ ਜੀ?
ਹੂੰ।
ਇੱਕ ਅਫਸਰ ਨੇ ਆਪਦੇ ਆਪ ਹੀ ਖਰੀਦ ਲਿਆ।
ਕੋਰਨਰ ਵਾਲਾ ਪਲਾਟ ਸੀਗਾ, ਪੈਸਾ ਸੋਹਣਾ ਬਣਨਾ ਸੀ ਉਹ ਤੋਂ।
ਹੂੰ ਹਾਂ।
ਜੀ।
ਤੋ ਜਦੋਂ ਤੁਸੀਂ ਮੈਂ ਇਹਨਾਂ ਨੇ ਐਪਲੀਮੈਂਟ ਦਾ ਫਿਰ ਡੀਐਸਪੀ ਦੇ ਗਲ ਹੀ ਪੈ ਗਿਆ, ਮੈਨੂੰ ਹਾਰਟ ਅਟੈਕ ਵੀ ਹੋ ਗਿਆ।
ਹੂੰ।
ਮੈਂ ਕਿਹਾ ਤੇਰੀ ਵਜ੍ਹਾ ਨਾਲ ਹੋਇਆ, ਤੂੰ ਛੇ ਮਹੀਨੇ ਸਾਲਾ ਮੇਰੇ ਬਿਆਨ 'ਚ ਲਿਖ ਕੇ ਤੁਰਿਆ ਫਿਰਦਾ, ਤੇਰੀ ਮੈਂ ਐਸੀ ਕੀ ਤੈਸੀ।
ਹੂੰ। ਹੂੰ।
ਤੇ ਜੇ ਮੈਂ ਹਾਈ ਕੋਰਟ ਚਲਾ ਗਿਆ, ਹਾਈ ਕੋਰਟ ਨੇ ਕਿਹਾ ਜੀ ਐਕਸਪਲੇਨ ਕਰੋ,
ਹੂੰ। ਹੂੰ।
ਤੇ ਹਾਈ ਕੋਰਟ ਨੇ ਐਸਐਸਪੀ ਨੂੰ ਭੇਜਿਆ, ਪਰਸਨਲ ਡਿਊਟੀ ਲਾਤੀ ਐਸਐਸਪੀ ਦੀ, S S P to intervene and get this done.
ਹੂੰ। ਹੂੰ। ਹੂੰ।
S S P ਨੂੰ ਡੀਐਸਪੀ ਸਾਹਿਬ ਪੜ੍ਹਾ ਦਿੰਦੇ ਨੇ।
ਹੂੰ।
ਮੀਨਵਾਈਲ ਮੈਨੂੰ ਹਾਰਟ ਅਟੈਕ ਹੋ ਜਾਂਦਾ।
ਹੂੰ।
ਮੈਂ ਜਦੋਂ ਆਉਣਾ ਹਸਪੀਟਲ ਤੋਂ ਤੇ ਮੈਨੂੰ ਆਏ ਬਿਆਨ ਮੇਰੇ ਰਿਕਾਰਡ ਕਰਨੇ ਐਸਐਸਪੀ ਨੇ, ਤੇ ਮੈਂ ਬਿਆਨ ਰਿਕਾਰਡ ਕਰਨ ਚਲਾ ਜਾਂਦਾ।
ਹੂੰ। ਹੂੰ।
ਉਹ ਕਹਿੰਦੇ ਜੀ ਅਸੀਂ ਤਾਂ ਲਿਖ ਕੇ ਭੇਜਤਾ ਜੀ ਤੁਹਾਡਾ। ਮੈਂ ਕਿਹਾ ਮੇਰਾ ਬਿਨਾਂ ਹੀ ਮੈਨੂੰ ਬਿਨਾਂ ਹੀ ਮੇਰੇ ਬਿਆਨ ਰਿਕਾਰਡ ਕੀਤੇ ਤੁਸੀਂ ਵਾਪਸ ਕਰਤਾ।
ਅੱਛਾ, ਹੱਦ ਹੋ ਗਈ, ਕਮਾਲ ਹੋ ਗਈ ਇਹ ਤਾਂ, ਇੰਨਾ ਇੰਨਾ ਹਨੇਰਗਰਦੀ, ਇੰਨਾ ਧੱਕਾ।
ਕਹਿੰਦਾ ਜੀ ਇਹ ਕਹਿੰਦਾ, ਇਹ ਤਾਂ ਕਹਿੰਦੇ ਜੀ ਸਿਵਲ ਕੇਸ ਬਣਦਾ। ਮੈਂ ਕਿਹਾ ਅੱਛਾ, ਤੇਰਾ ਪਲਾਟ ਵੇਚ ਕੇ ਮੈਂ ਖਾ ਜਾਵਾਂ ਤੇ ਸਿਵਲ ਕੇਸ ਬਣੇਗਾ?
ਹੂੰ।
ਕਮਾਲ ਹੋ ਗਈ, ਸਿਵਲ ਕੇਸ। ਉਹ ਮੇਰਾ ਪਲਾਟ ਹੈ, ਜ਼ਮੀਨ ਦੇ ਅਗੇਂਸਟ ਮਿਲਿਆ, ਕੋਈ ਫ੍ਰੀ ਦਿੱਤਾ?
ਫਰੋਡ ਕੇਸ ਨੂੰ ਸਿਵਲ ਕੇਸ ਬਣਾ ਦਿੱਤਾ।
ਹਾਂ, ਫਰਾਡ ਕੇਸ ਨੂੰ ਸਿਵਲ ਕੇਸ।
ਇਹ ਜੇ ਤੁਹਾਡੇ ਨਾਲ ਕੈਪਟਨ ਸਾਹਿਬ ਇਦਾਂ ਹੋ ਸਕਦਾ ਹੈ ਤੇ ਆਮ ਬੰਦੇ ਨਾਲ ਕੀ ਹੋਊਗਾ?
ਤਾਂ ਹੀ ਤਾਂ ਮੈਂ ਕਹਿ ਰਿਹਾ, ਤੇ ਤਾਂ ਹੀ ਕਿਉਂ ਲੋਕੀ ਫਿਰ ਲੈਂਡ ਪੂਲਿੰਗ ਕਰਨਾ।
ਹੂੰ।
ਇੱਥੇ ਉਹਨਾਂ ਨੂੰ ਪੁੱਛੋ, ਇੱਥੇ ਛੇ ਸੌ ਐਪਲੀਕੇਸ਼ਨ ਹੁਣ ਵੀ ਪਈਆਂ ਲੋਕਾਂ ਦੀਆਂ, ਲੋਕੀ ਪਿੱਟਦੇ ਫਿਰਦੇ ਆ।
ਫਿਰ ਮੈਨੂੰ ਲੱਗਦਾ ਵੀ ਜੇ ਇਕੱਲਾ ਡੀਐਸਪੀ ਨੂੰ ਜੇ ਹਫਤਾ ਜਾ ਰਿਹਾ ਜਾਂ ਮਹੀਨਾ ਜਾ ਰਿਹਾ, ਫਿਰ ਜਿਹੜੇ ਵੱਡੇ ਵੱਡੇ ਮੰਤਰੀ ਇਹ 'ਚ ਇਨਵੋਲਵ ਨੇ ਉਹਨਾਂ ਨੂੰ ਤਾਂ ਬਹੁਤ।
ਕਿਆ ਪਤਾ ਕਿਆ ਜਾਂਦੇ, ਕਿਆ ਆਪਾਂ ਨੇ ਇਹਨਾਂ ਦੀ ਕਿਹੜਾ ਮਤਲਬ ਇਹ ਹਾਈ ਕੋਰਟ 'ਚ।
ਹੁਣ land pooling ਦਾ ਮਸਲਾ ਇਹ ਹੈ ਵੀ ਜੇ ਜੇ ਕੈਪਟਨ ਅਮਰਿੰਦਰ ਸਿੰਘ ਤੇ ਦੋਸ਼ ਲੱਗਦੇ ਆ।
ਅੱਛਾ, ਹਾਈ ਕੋਰਟ ਦੇ ਜੱਜ ਦੇਖ ਲਓ, ਉਹਨਾਂ ਦੇ ਵੀ ਇੱਥੇ ਬੜੀਆਂ ਇਨਵੈਸਟਮੈਂਟ ਜੇ,
ਹੂੰ। ਹੂੰ। ਅੱਛਾ।
ਸਾਰਾ ਦੋ ਨੰਬਰ ਦਾ ਪੈਸਾ ਇੱਥੇ ਲਾਇਆ।
ਹੂੰ।
ਉਹ ਕਹਿੰਦਾ ਜੀ ਇਹ ਤਾਂ ਜੀ ਸਿਵਲ ਕੇਸ ਹੈ ਜੀ।
ਹੂੰ।
ਉਹ ਕਹਿੰਦਾ ਹਾਂ ਜੀ ਇਹ ਤਾਂ ਸਿਵਲ ਕੇਸ ਹੈ। ਹੁਣ ਜੱਜ ਨੂੰ ਕੋਈ ਪੁੱਛੇ ਵੀ ਤੇਰਾ ਘਰ ਮੈਂ ਵੇਚ ਕੇ ਖਾ ਜਾਵਾਂ ਤੇ ਤੂੰ ਸਿਵਲ ਕੇਸ ਸਮਝੇਗਾ ਉਹਨੂੰ?
ਹੂੰ। ਕਮਾਲ ਹੋ ਗਈ।
ਤੈਨੂੰ ਪਤਾ ਵੀ ਨਹੀਂ ਲੱਗੇ ਤੇਰਾ ਘਰ ਵਿਕ ਗਿਆ।
ਹੂੰ।
ਤੋ ਇਹ ਸਾਰਾ ਆਵਾ ਹੀ ਉੱਤੇ ਥੱਲੇ ਤੋਂ ਉੱਪਰ ਤੱਕ। ਇਸ ਕਰਕੇ ਕੋਈ ਲੈਂਡ ਪੂਲਿੰਗ ਤੇ ਜ਼ਮੀਨ ਜਮੂਨ ਨਹੀਂ ਦੇਣੀ ਕਿਸੇ ਨੂੰ।
ਹੂੰ
ਰੋਲ ਰੋਲ ਕੇ ਮਾਰ ਦਿੰਦੇ ਤੁਹਾਨੂੰ।
ਹੂੰ
ਅਜੇ ਹੁਣ ਮੈਨੂੰ ਕਹਿੰਦੇ, ਪਹਿਲਾਂ ਕਹਿੰਦੇ ਜੀ ਬਸ ਆ ਤੁਹਾਨੂੰ ਸਤੰਬਰ ਤੱਕ ਪੋਜੀਸ਼ਨ ਮਿਲ ਜਾਣੀ ਹੈ ਕਮਰਸ਼ੀਅਲ ਜਿਹੜੇ ਮੇਰੇ ਪਲਾਟ ਨੇ, ਤੇ ਆਪਣਾ ਪਹਿਲਾਂ ਇਕੱਤੀ ਮਈ ਤੱਕ ਮਿਲਣੀ ਹੈ, ਇਕੱਤੀ ਮਈ ਤੋਂ ਬਾਅਦ ਫਿਰ ਉਹਨੂੰ ਕਹਿੰਦੇ ਛੇ ਮਹੀਨੇ ਹੋਰ ਲੱਗ ਜਾਣੇ, ਅੱਠ ਮਹੀਨੇ, ਅਜੇ ਪਤਾ ਹੀ ਨਹੀਂ ਕਦੋਂ ਦੇਣੀ ਹੈ।
ਹੂੰ ਹੂੰ
ਤੇ ਕਿਆ ਕਰਨਾ ਹੈ? ਜ਼ਮੀਨ ਤਾਂ ਤੁਸੀਂ ਮੇਰੇ ਵੇਚ ਕੇ, ਪਲਾਟ ਵੇਚ ਕੇ, ਫਲੈਟ ਬਣਾ ਕੇ ਖਾ ਗਏ ਸਾਰੇ। ਮੇਰੀ ਜ਼ਮੀਨ ਤੇ ਫਲੈਟ ਬਣ ਕੇ ਵਿਕ ਗਏ।
ਜੀ ਜੀ ਪੈਸਾ ਕੋਈ ਨਹੀਂ ਮਿਲਿਆ।
ਮੈਂ ਅਜੇ ਤੱਕ ਧੱਕੇ ਖਾਂਦਾ ਫਿਰਦਾ। ਪੈਸਾ ਕਾਹਦਾ ਮਿਲਣਾ? ਮੈਨੂੰ ਤਾਂ ਪਲਾਟ ਚਾਹੀਦੇ ਨਾ, ਪੈਸਾ ਕਿਸ ਚੀਜ਼ ਦਾ?
ਹੂੰ ਹੂੰ ਨਹੀਂ, ਜਿਹੜੀ ਤੁਹਾਡੀ ਜ਼ਮੀਨ ਵੇਚਤੀ ਉਹਦਾ ਵੀ ਪੈਸਾ ਨਹੀਂ ਮਿਲਿਆ, ਗਾਂਹ ਪਲੋਟ ਵੀ ਕੋਈ ਨਹੀਂ ਮਿਲ ਰਿਹਾ ਹੁਣ।
ਜਦੋਂ ਮੈਂ ਲੈਂਡ ਪੂਲਿੰਗ ਕੀਤੀ ਆ, ਅਜੇ ਪਲਾਟ ਨਹੀਂ ਨਾ ਮਿਲੇ, ਉਹੀ ਤਾਂ ਮੈਂ ਕਹਿ ਰਿਹਾ।
ਹੂੰ
ਇਹ ਤਾਂ ਇਹ ਤਾਂ ਕਰੋੜਾਂ ਰੁਪਇਆ ਮੇਰੇ ਜ਼ਮੀਨਾਂ ਦੇ ਫਲੈਟ ਬਣਾ ਕੇ ਵੇਚ ਗਏ,
ਹੂੰ
ਤੇ ਮੈਨੂੰ ਦੇਣ ਵਾਸਤੇ ਤੁਹਾਨੂੰ ਮਾਰ ਪੈ ਰਹੀ ਹੈ। ਤੇ ਜੇ ਪੁਲਿਸ ਕੋਲੇ ਜਾਣਾ, ਉਹ ਕਹਿੰਦੇ ਨੇ ਸਿਵਲ ਕੇਸ ਹੈ।
ਹੂੰ
ਹਾਂਜੀ, ਤੇ ਜੇ ਜੱਜ ਕੋਲੇ ਜਾਣਾ, ਉਹ ਕਹਿੰਦਾ ਸਿਵਲ ਕੇਸ ਹੈ। ਮੈਂ ਕਿਹਾ ਠੀਕ ਹੈ ਫਿਰ।
ਕੈਪਟਨ ਸਾਹਿਬ, ਜੇ ਤੁਹਾਡੇ ਵਰਗੇ ਬੰਦਿਆਂ ਨਾਲ ਚਾਰ ਸੌ ਵੀਹ ਕੇਸ ਜਿਹੜਾ ਵਾ ਉਹਦਾ ਸਿਵਲ ਕੇਸ ਬਣਾਇਆ ਜਾ ਸਕਦਾ ਹੈ, ਆਮ ਬੰਦੇ ਨੂੰ ਤੇ ਡੀਐਸਪੀ ਅੱਗੇ ਬੋਲਣ ਲੱਗਿਆ ਵੀ ਡਰ ਲੱਗਦਾ ਹੈ, ਉਹ ਤਾਂ ਕੰਬਦਾ ਹੈ, ਉਹਨੂੰ ਤਾਂ ਦਬਕਾ ਮਾਰ ਕੇ ਚੁੱਪ ਕਰਾ ਦਿੰਦੇ ਆ ਜਾਂ ਫਿਰ ਉਹ ਤੇ ਕੋਈ ਕੇਸ ਪਾ ਦੇਣਗੇ।
ਉਹ ਵਿਚਾਰੇ ਮੈਨੂੰ ਬਾਅਦ 'ਚ ਸਮਝੌਤਾ ਕਰਾ ਰਹੇ, ਜਿੱਥੇ ਲੋ ਜੀ ਤੁਹਾਨੂੰ ਜਿੱਥੇ ਮੈਨੂੰ ਪੰਜਾਹ ਲੱਖ ਦਾ ਹੋਰ ਲਾਸ ਹੋ ਰਿਹਾ। ਮੈਂ ਕਿਹਾ ਤੇਰੀ ਐਸੀ ਕੀ ਤੈਸੀ ਟੁੱਟੇ ਜੇ ਡੀਐਸਪੀ ਦੀ। ਮੈਂ ਕਿਹਾ ਤੂੰ ਕਿੱਥੋਂ, ਤੂੰ ਹਾਕੀ ਹਾਕੀ ਵਾਲਾ ਪਲੇਅਰਾਂ ਦਾ ਲਾਉਣਾ ਹੀ ਨਹੀਂ ਚਾਹੀਦਾ, ਜਿਨ੍ਹਾਂ ਨੂੰ ਪ੍ਰੋਫੈਸ਼ਨਲ ਪਤਾ ਹੀ ਨਹੀਂ।
ਹੂੰ ਹੂੰ ਜੀ
ਹਾਕੀ ਖੇਡਦਾ ਓਲੰਪਿਕ ਤਾਂ ਠੀਕ ਹੈ, ਲੋਕਾਂ ਨੂੰ ਖਿਡਾ ਹਾਕੀਆਂ।
ਜੀ ਹੂੰ ਆਓ ਸਰਕਾਰ ਉੱਥੇ ਉਹਨੂੰ ਤਨਖਾਹ ਦੇਵੇ, ਇਸ ਮਹਿਕਮੇ ਦੀ ਤਨਖਾਹ ਕਦੀ ਦੇਣਾ।
ਹਾਂ, ਜਦੋਂ ਤੁਸੀਂ ਆ ਕੇ ਜੇ ਤੁਹਾਨੂੰ ਪਤਾ ਹੀ ਨਹੀਂ ਤੇ ਤੁਸੀਂ ਕੰਮ ਕੀ ਕਰਨਾ?
ਹੂੰ
ਜਾਓ ਇਹਨਾਂ ਕੋਲੇ ਬਰਗਰ ਖਾ ਲਿਓ ਔਰ ਸ਼ਾਮ ਨੂੰ ਜਾ ਕੇ ਤੇ ਆਪਣੀਆਂ ਚਾਰ ਸੌ ਦੀਆਂ ਪੰਜ ਸੌ ਐਪਲੀਕੇਸ਼ਨਾਂ ਲੋਕੀ ਭਟਕਦੇ ਫਿਰਦੇ ਨੇ, ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਦਾ।
ਹੂੰ
ਫਿਰ ਜੇ ਐਫ ਆਈ ਆਰ ਇੱਕ ਕਿਸੇ ਨੇ ਕਰਾ ਹੀ ਦਿੱਤੀ ਸੀ ਆਰ ਦੇ ਦੇ ਆ, ਜਿਹੜਾ ਇੱਕ ਹੋਰ ਬਿਲਡਰ ਹੈ, ਫਿਰ ਉਹ ਡੰਡੇ ਨਾਲ ਉਹਦਾ ਸਮਝੌਤਾ ਕਰਾਤਾ ਬਾਅਦ 'ਚ।
ਜੀ
F I R high court ਦੇ ਕਹਿਣ ਤੇ ਹੋਈ, ਫਿਰ ਉਹਦਾ ਸਮਝੌਤਾ ਕਰਾਤਾ।
ਜੀ ਹੂੰ ਪੈਸੇ ਦੇ ਤੇ ਉਹਨੂੰ।
ਕਿਆ ਕਰੋਗੇ ਇਹੋ ਜਿਹੇ ਕਰਪਟ ਐਡਮਿਨਿਸਟ੍ਰੇਸ਼ਨ ਨੂੰ, ਇਹੋ ਜਿਹੇ ਕਰਪਟ ਸਿਸਟਮ ਨੂੰ ਕੌਣ ਲੈਂਡ ਪੂਲਿੰਗ ਦੇਗਾ ਜ਼ਮੀਨ?
ਹੂੰ ਨਾ ਫਿਰ ਜਿਹੜੀ ਨਵੀਂ ਲੈਂਡ ਪੂਲਿੰਗ ਹੋ ਰਹੀ ਸੀ, ਇਹਦਾ ਮਤਲਬ ਵੀ ਲੋਕਾਂ ਕੋਲ ਪੈਸਾ ਥਿਆਣਾ, ਜ਼ਮੀਨਾਂ ਥਿਆ ਕੇ ਉਹਨਾਂ ਨੂੰ ਧੱਕੇ ਖਾਣ ਲਈ ਮਜਬੂਰ, ਘਰੋਂ ਘਰੋਂ ਬੇਘਰ ਕਰ ਦੇਣਾ।
ਬਿਲਕੁਲ ਬਿਲਕੁਲ,
ਹੁਣ ਲੱਖ ਰੁਪਈਆ ਸਾਲ ਦਾ ਦੇ ਕੇ ਨਹੀਂ ਦੇ ਦੇਣੇ, ਪੰਦਰਾਂ ਸਾਲ ਕਿੰਨੇ ਦੇਣਾ?
ਕੀ ਪਤਾ ਦੇਣਾ ਕਿ ਨਹੀਂ ਦੇਣਾ। ਸਾਨੂੰ ਸਾਨੂੰ ਤੀਹ ਹਜ਼ਾਰ ਦੇਣਾ ਕੀਤਾ, ਚੌਥੇ ਸਾਲ ਬਾਅਦ ਬੰਦ ਕਰਤੇ, ਤਿੰਨ ਸਾਲ ਦਿੱਤੇ ਤੇ ਪਲਾਟ ਤਾਂ ਪੰਜਾਂ ਸਾਲਾਂ ਬਾਅਦ ਦਿੱਤੇ, ਅੱਗੇ ਚੌਦਾਂ ਸਾਲ ਹੋ ਚੱਲੇ ਉਹ ਨਹੀਂ ਮਿਲੇ, ਤੇ ਮੇਰੇ ਤੀਹ ਹਜ਼ਾਰ ਕਿਉਂ ਬੰਦ ਕਰਤੇ?
ਅੱਛਾ, ਹਾਂ ਹਾਂ ਤੀਹ ਸਾਲ ਦੇਣਾ, ਮਹੀਨਾ ਸਾਲ ਦਾ ਦੇਣਾ ਕੀਤਾ ਸੀ, ਚਾਰ ਸਾਲ ਦੇ ਕੇ ਬੰਦ ਕਰਤਾ ਤੇ ਪੰਦਰਾਂ ਸਾਲ ਹੋ ਗਏ ਹੁਣ।
ਤੀਹ ਦਾ ਮਹੀਨਾ ਨਹੀਂ, ਤੀਹ ਤੀਹ ਸਾਲ ਦਾ, ਸਾਲ ਦਾ ਤੀਹ ਲੱਖ ਤੀਹ ਹਜ਼ਾਰ ਕਿੱਲੇ ਦਾ ਇੱਕ ਲੱਖ ਵੀਹ ਹਜ਼ਾਰ ਹੋ ਗਿਆ।
ਹਾਂ, ਸਾਲ ਦਾ। ਹਾਂ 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 ਹਾਂ
ਤਿੰਨ ਸਾਲ ਦੇ ਕੇ ਚੌਥੇ ਸਾਲ ਬੰਦ ਕਰਤਾ, ਤੇ ਦਸ ਸਾਲ ਤੋਂ ਤਾਂ ਕੋਈ ਨਹੀਂ ਦੇ ਰਿਹਾ।
ਹੂੰ ਨਾ ਜ਼ਮੀਨ ਦਿੱਤੀ ਨਾ ਪਲੋਟ ਦਿੱਤੇ, ਤੇ ਤੁਹਾਡੀ ਜ਼ਮੀਨਾਂ ਤੁਹਾਡੀ ਜ਼ਮੀਨਾਂ ਤੇ ਫਲੈਟ ਬਣ ਗਏ ਆ।
ਤੋ ਇਹੋ ਜਿਹਾ ਬਣ ਕੇ ਵਿਕ ਵੀ ਗਏ।
ਤੇ ਇਹਦੋਂ ਚੰਗਾ ਤੁਸੀਂ ਆਪ ਹੀ ਆਪ ਹੀ ਪਰ
ਉਹ ਅਸੀਂ ਅਲਾਉਡ ਨਹੀਂ ਹੈ ਨਾ ਸਾਨੂੰ ਇੱਕ ਸੌ ਦਸ ਕਿੱਲਾ ਲੈ ਕੇ ਡਿਵੈਲਪ ਕਰ ਸਕਦੇ। ਇਹਨਾਂ ਨੇ ਕਾਰਪੋਰੇਟਾਂ ਦੇ ਹੱਥ ਹੀ ਸਿਸਟਮ ਦਿੱਤੇ ਸਾਰੇ ਕਿ ਮੈਂ ਨਹੀਂ ਕਰ ਸਕਦਾ ਆਪਣੀ ਜ਼ਮੀਨ ਦਸ ਕਿੱਲਿਆਂ 'ਚ।
ਹਾਂ ਹਾਂ ਥਾ ਜੀ ਜੀ
ਮੇਰੇ ਕੋਲ ਦਸ ਕਿੱਲੇ ਸੀ, ਮੈਂ ਡਿਵੈਲਪ ਕਰਕੇ ਆਪੇ ਫਲੈਟ ਬਣਾ ਦਿੰਦਾ, ਲੋਕਾਂ ਨੂੰ ਦਸ ਹਜ਼ਾਰ ਨੂੰ ਘੱਟ ਸਗੋਂ ਵੇਚ ਦਿੰਦਾ ਜ਼ਮੀਨ, ਤਾਂ ਵੀ ਇਹਨਾਂ ਤੋਂ ਜ਼ਿਆਦਾ ਪੈਸੇ ਕਮਾ ਜਾਂਦਾ ਨਾ।
ਹਾਂਜੀ ਹੂੰ ਹੂੰ ਜੀ ਜੀ ਜੀ
ਸੌ ਕਿੱਲਾ ਲਓ, ਇੱਕ ਸੌ ਦਸ ਕਿੱਲਾ, ਫਿਰ ਨਕਸ਼ਾ ਪਾਸ ਕਰਾਓ, ਫਿਰ ਉੱਥੇ ਗਮਾਡਾ ਨੂੰ ਪੈਸੇ ਦਿਓ, ਆਪਣਾ ਜਿਹੜੀ ਉਹਨਾਂ ਦੀ ਸਿਸਟਮ ਆ, ਪੰਜ ਲੱਖ ਦੇਣਾ, ਦਸ ਲੱਖ ਕਿੱਲੇ ਦਾ ਦੇਣਾ।
ਹੂੰ
ਉਸ ਤੋਂ ਬਾਅਦ ਤੁਸੀਂ ਡਿਵੈਲਪਮੈਂਟ ਕਰੋ, ਤੋ ਉਹ ਕਹਿੰਦੇ ਦਸ ਕਿੱਲੇ ਵਾਲਾ ਪੰਜ ਕਿੱਲੇ ਵਾਲਾ ਕਰ ਹੀ ਨਹੀਂ ਸਕਦਾ। ਇੱਕ ਸੌ ਦਸ ਕਿੱਲੇ ਪਹਿਲਾਂ ਖਰੀਦੋ ਤਾਂ ਕਰ ਸਕਦੇ ਜੀ, ਤਾਂ ਕਿ ਹੋਰ ਕੋਈ ਆ ਹੀ ਨਾ ਸਕੇ ਛੋਟਾ ਮੋਟਾ,
ਹੂੰ ਹੂੰ
ਵੱਡੇ ਹੀ ਮਗਰਮੱਛ ਰਹਿਣ। ਦੂਜੀ ਗੱਲ ਇਹ ਹੈ ਕਿ ਪੈਂਹਠ ਹਜ਼ਾਰ ਕਿੱਲੇ 'ਚ ਇਹ ਬੇਅੰਤ ਸਿੰਘ ਜੀ ਕਹਾਣੀ ਇਹ ਲੈਂਡ ਪੂਲਿੰਗ ਦੀ ਹੈ ਹੀ ਨਹੀਂ, ਕਹਾਣੀ ਇਹ ਜ਼ਮੀਨ ਜ਼ਮੂਨ ਦੀ ਹੈ ਹੀ ਨਹੀਂ।
ਹੂੰ ਹੂੰ
ਇਸ ਦੇ ਪਿੱਛੇ ਤੁਹਾਡੀ ਸੈਂਟਰ ਸਰਕਾਰ ਹੈ।
ਹੂੰ
ਇਹ ਤਾਂ ਪੰਜਾਬ ਦੀ ਡੈਮੋਕ੍ਰੇਸੀ ਨੂੰ ਚੇਂਜ ਕਰਨ ਵਾਸਤੇ, ਡੈਮੋਗ੍ਰਾਫੀ ਨੂੰ ਚੇਂਜ ਕਰਨ ਵਾਸਤੇ ਇਹ ਸਿਸਟਮ ਰਚਿਆ ਗਿਆ ਹੈ।
ਜੀ।
ਇੱਥੇ ਲਿਆ ਕੇ ਵਸਾਉਣੇ ਕਿੰਨਾ ਉਹਨਾਂ ਨੇ ਬਾਹਰੋਂ ਆ।
ਹੂੰ
ਸਾਡੇ ਨਿਊ ਚੰਡੀਗੜ੍ਹ 'ਚ ਸੱਠ ਪਰਸੈਂਟ, ਮਤਲਬ ਸੱਤਰ ਪਰਸੈਂਟ ਬੰਦੇ ਬਾਹਰ ਦੇ ਨੇ, ਹਿਮਾਚਲ ਦੇ, ਦਿੱਲੀ ਤੋਂ, ਚੰਡੀਗੜ੍ਹ ਤੋਂ।
ਹੂੰ
ਆਪਣੀ
ਮੇਰਾ ਸਵਾਲ ਹੀ ਇਹ ਸੀ ਵੀ ਪੰਜਾਬ ਦੇ ਲੋਕ ਤੇ ਬਾਹਰ ਤੁਰੇ ਜਾਣ।
ਡੈਮੋਕ੍ਰੇਸੀ ਚੇਂਜ ਕਰਕੇ ਤੁਹਾਨੂੰ ਸਿੱਖਾਂ ਨੂੰ ਉਹਨਾਂ ਨੇ ਇੱਥੇ, ਤੁਸੀਂ ਕਹਿੰਦੇ ਅਸੀਂ ਬਤਾਲੀ ਆ, ਬਵੰਜਾ ਆ ਤੇ ਉਹ ਅਠਤਾਲੀ ਨੇ, ਤੁਹਾਨੂੰ ਇਹਨਾਂ ਨੇ ਬੱਤੀ ਤੇ ਲਿਆਉਣਾ
ਹੂੰ ਹਾਂ
ਤਾਂ ਕਿ ਤੁਸੀਂ ਸਾਰੀ ਉਮਰ ਛਣਕਣੇ ਖੜਕਾਓ।
ਹੂੰ
ਜਿਹੜਾ ਹੁਣ ਗੱਲ ਪੈਂਦੇ ਜੀ ਨਾ ਸਾਡੇ, ਤੁਹਾਨੂੰ ਐਸਾ ਸਬਕ ਸਿਖਾਵਾਂਗੇ ਯਾਦ ਕਰੋਗੇ।
ਹੂੰ ਹੁਣ ਸਾਰਾ ਪੰਜਾਬ ਆ ਜਿਹੜਾ ਦੁਆਬਾ ਪੁਆਧ ਏਰੀਆ, ਇੱਥੇ ਤੇ ਹਿਮਾਚਲੀ ਇਕੱਠੇ ਹੋ ਗਏ ਆ ਤੇ ਸਾਰੇ ਫਲੈਟ ਘਰ ਉਹਨਾਂ ਕੋਲ ਆ।
ਹੂੰ
ਸਾਹੀ ਹਿਮਾਚਲ ਜ਼ਮੀਨ ਨਹੀਂ ਖਰੀਦ ਸਕਦੇ, ਉਹ ਸਾਡੇ ਇੱਥੇ ਘਰਾਂ ਘਰ ਦੇ ਘਰ ਬਣਾਈ ਜਾ ਰਹੇ ਆ, ਫਲੈਟ ਤੇ ਫਲੈਟ ਜ਼ਮੀਨਾਂ ਜਿਵੇਂ।
ਨਹੀਂ, ਘਰ ਤੁਸੀਂ ਵੀ ਲੈ ਸਕਦੇ ਜੋ ਉੱਥੇ, ਬਿਲਟ ਅਪ ਏਰੀਆ ਤੁਸੀਂ ਵੀ ਖਰੀਦ ਸਕਦੇ ਜੀ,
ਹੂੰ ਹੂੰ
ਜ਼ਮੀਨ ਨਹੀਂ, ਐਗਰੀਕਲਚਰ ਜ਼ਮੀਨ ਨਹੀਂ ਖਰੀਦ ਸਕਦੇ।
ਉਹੀ ਗੱਲ ਆ ਨਾ, ਇਹ ਤਾਂ ਸਭ ਕੁਝ ਲਈ ਜਾਂਦੇ ਇੱਥੇ।
ਇੱਥੇ ਸਭ ਕੁਝ ਲਈ ਜਾਂਦੇ।
ਹੂੰ ਫਿਰ ਮੈਂ ਉਹੀ ਗੱਲ ਕਹਿ ਰਿਹਾ ਵੀ ਜੇ ਪੰਜਾਬ ਕੋਲ ਵਸੋਂ ਹੀ ਘੱਟ ਹੋਊਗੀ ਤੇ ਫਲੈਟ ਜ਼ਮੀਨਾਂ ਅਕਵਾਇਰ ਕਰਕੇ ਕਲੋਨੀ। ਅੱਛਾ, ਇੱਕ ਗੱਲ ਹੋਰ ਕੈਪਟਨ ਸਾਹਿਬ, ਕਈ ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲ ਤੋਂ ਜ਼ਮੀਨਾਂ ਅਕਵਾਇਰ ਕੀਤੀਆਂ ਲੁਧਿਆਣੇ, phase one, urban phase one, phase two ਤੇ ਫੇਸ ਥ੍ਰੀ, ਦਸ ਦਸ ਸਾਲ ਤੋਂ ਉਹ ਜ਼ਮੀਨਾਂ ਅਕਵਾਇਰ ਕੀਤੀਆਂ, ਉਹ ਡਿਵੈਲਪ ਨਹੀਂ ਹੋ ਸਕੀਆਂ। ਤੁਸੀਂ ਚੌਵੀ ਹਜ਼ਾਰ ਜ਼ਮੀਨ, ਛੱਬੀ ਹਜ਼ਾਰ ਲੁਧਿਆਣੇ ਦੀ ਹੋਰ ਅਕਵਾਇਰ ਕਰਨੀ ਹੈ, ਪਹਿਲਾਂ ਉਹਨਾਂ ਨੂੰ ਤੇ ਅਕਵਾਇਰ ਕਰ ਲਓ, ਉਹ ਉਹਨਾਂ ਨੂੰ ਤਾਂ ਡਿਵੈਲਪ ਕਰ ਲਓ।
ਮੈਂ ਤਾਂ ਇਹੀ ਕਹਿ ਰਿਹਾ ਨਾ, ਮੈਂ ਤਾਂ ਪਹਿਲਾਂ ਹੀ ਕਹਿ ਤਾ ਕਿ ਵੀਹ ਸਾਲ ਨਹੀਂ ਡਿਵੈਲਪ ਕਰ ਸਕਦੇ ਤੁਸੀਂ।
ਹੂੰ
ਵੀਹ ਸਾਲ ਤੁਸੀਂ ਤਾਂ ਚਲੇ ਜਾਓਗੇ ਡੇਢ ਸਾਲ ਨੂੰ, ਉਹ ਡੇਢ ਸਾਲ ਤਾਂ ਤੁਸੀਂ ਭਾਈ ਸਾਹਿਬ ਉੱਥੇ ਨਾਲੇ ਵੀ ਨਹੀਂ ਪੱਟ ਸਕਦੇ, ਸੀਵਰੇਜ ਪਾਉਣਾ, ਸੜਕਾਂ ਬਣਾਉਣੀਆਂ, ਨਕਸ਼ੇ ਪਾਸ ਕਰਾਉਣੇ ਆ, ਤੇ ਇਹ ਡੇਢ ਸਾਲ ਤਾਂ ਕੱਖ ਵੀ ਨਹੀਂ ਹੋਣਾ।
ਹੂੰ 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 ਹੂੰ
ਤੇ ਇਹਦਾ ਮਤਲਬ ਪਿੱਛੇ ਉਹ ਜ਼ਮੀਨ ਅਵਾਰਾ ਪਈ ਰਹੂਗੀ, ਤੇ ਫਿਰ ਲੱਖ ਰੁਪਏ ਕਿੱਲਾ ਦੂਜੀ ਸਰਕਾਰ ਆ ਕੇ ਅਸੀਂ ਤਾਂ ਨਹੀਂ ਦਿੰਦੇ।
ਹਾਂ, ਉਹਨਾਂ ਨੇ ਕਹਿਣਾ ਹੀ ਦੇਣਾ ਨਹੀਂ, ਸਾਡੀ ਸਕੀਮ ਨਹੀਂ ਜੀ।
ਲੱਖ ਰੁਪਏ ਕਿੱਲਾ ਵੀ ਕਿਤੇ ਹੋਇਆ ਠੇਕਾ?
ਹੂੰ
ਪੰਜਾਹ ਹਜ਼ਾਰ, ਅਸੀਂ ਤਾਂ ਪੰਜਾਹ ਹਜ਼ਾਰ ਦਿਆਂਗੇ, ਕੀ ਕਰ ਲੋਗੇ ਤੁਸੀਂ?
ਹੂੰ ਕੀ ਕਰ ਲਓ।
ਮਤਲਬ ਇਹਨਾਂ ਦੀ ਨੀਅਤ ਹੀ ਸਾਫ਼ ਨਹੀਂ ਹੈਗੀ।
ਕਿਸਾਨ ਨੂੰ ਮਾਰਨਾ ਕੁੱਲ ਮਿਲਾ ਕੇ, ਕਿਸਾਨ ਦੇ ਕੋਲ ਜ਼ਮੀਨ ਖੋਹਣੀ ਹੈ, ਕਿਸਾਨ ਨੂੰ ਬੇ ਹਾਂ
ਨਹੀਂ ਨਹੀਂ, ਉਹਨੂੰ ਲਾਲਚ ਦੇ ਕੇ ਵੀ ਲੱਖ ਰੁਪਈਆ ਕਿੱਲਾ ਤੁਹਾਨੂੰ ਦਿਆਂਗੇ ਮਹੀਨੇ ਸਾਲ ਦਾ, ਦਸ ਦੇ ਕਿੱਲੇ ਜ਼ਮੀਨ ਹੈ, ਦਸ ਲੱਖ ਰੁਪਇਆ ਮਹੀਨਾ ਤੁਹਾਨੂੰ ਦਿਆਂਗੇ, ਮੁੜ ਕੇ ਤੁਹਾਨੂੰ ਪਲਾਟ ਦਿਆਂਗੇ।
ਹੂੰ ਹੂੰ ਹੂੰ
ਅਗਰ ਇਹ ਸੱਚੀ ਮੁੱਚੀ ਹੀ ਦੋ ਸਾਲ ਦਾ ਮੇਰਾ ਐਗਰੀਮੈਂਟ ਸੀਗਾ, ਇਹ ਵੀ ਦੋ ਸਾਲ ਦੇ ਐਗਰੀਮੈਂਟ ਕਰਨਗੇ।
ਜੀ ਜੀ ਹੂੰ
ਅਗਰ ਇਹ ਸੱਚੀ ਮੁੱਚੀ ਹੀ ਮੈਨੂੰ ਦੋ ਸਾਲ 'ਚ ਦੇ ਦਿੰਦੇ ਤੇ ਫਿਰ ਇਹਦੇ ਵਰਗੀ ਕੋਈ ਚੀਜ਼ ਨਹੀਂ ਹੈ।
ਹੂੰ ਹੂੰ ਕਮਰਸ਼ੀਅਲ ਪਲਾਟ ਦੇ ਦਿੰਦੇ ਸਾਨੂੰ।
ਕਮਰਸ਼ੀਅਲ ਰੈਜ਼ੀਡੈਂਸ ਸਾਰੇ ਦੋ ਸਾਲ 'ਚ ਦੇ ਦਿੰਦੇ, ਪਰ ਇਹ ਤਾਂ ਪੱਚੀ ਹਜ਼ਾਰ ਕੇ ਛੱਬੀ ਹਜ਼ਾਰ ਕਿੱਲਾ ਇੱਥੇ, ਅਠਾਰਾਂ ਹਜ਼ਾਰ ਕਿੱਲਾ ਤਾਂ ਇੱਥੇ ਹੈ, ਅਠਾਰਾਂ ਸੌ ਕਿੱਲਾ ਤਾਂ ਮੋਹਾਲੀ ਹੈ।
ਹੂੰ ਹੂੰ
ਇਹ ਤਾਂ ਭਾਈ ਸਾਹਿਬ ਡਿਵੈਲਪ ਕਰਨ ਲੱਗੇ ਦਸ ਸਾਲ ਲੱਗ ਜਾਣਗੇ
ਲੱਗ ਜਾਣਗੇ ਬਿਲਕੁਲ। ਨਾਲ ਜਿੱਥੇ ਜਿਹਨੂੰ ਟਰਾਈ ਸਿਟੀ ਕਹਿੰਦੇ ਹੋ, ਚੰਡੀਗੜ੍ਹ ਐਡੀ ਵੱਡੀ ਸਿਟੀ ਆ, ਮੋਹਾਲੀ ਐਡੀ ਵੱਡੀ ਸਿਟੀ ਆ, ਜਿੱਥੇ ਲੋਕ ਹਰ ਵਰਗ ਦਾ ਲੋਕ ਅੱਕੇ ਰਹਿੰਦਾ, ਇੱਥੇ ਦਸ ਪੰਦਰਾਂ ਸਾਲ ਲੱਗ ਜਾਂਦੇ ਨੇ। ਆਮ ਸ਼ਹਿਰਾਂ 'ਚ ਤਾਂ ਬਹੁਤ ਜ਼ਿਆਦਾ ਸਮਾਂ ਲੱਗੇਗਾ।
ਮੇਬੀ।
ਹਾਂ, ਸੋ ਗੱਲ ਇੱਦਾਂ ਵਾ ਦਰਸ਼ਕੋ, ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ ਜਿੱਥੇ ਵੱਡੇ ਵੱਡੇ ਘਰਾਣਿਆਂ ਦੇ ਕਾਰਪੋਰੇਟ ਘਰਾਣੇ ਸਾਨੂੰ ਮਾਰਨ ਦਾ ਯਤਨ ਕਰ ਰਹੇ ਆ, ਉੱਥੇ ਨਾਲ ਨਾਲ ਮੰਤਰੀ ਔਰ ਐਡਮਿਨਿਸਟ੍ਰੇਸ਼ਨ, ਪੁਲਿਸ ਮਹਿਕਮਾ ਸਾਰੇ ਰਲੇ ਹੋਏ ਆ। ਔਰ ਸਾਰਿਆਂ ਨੂੰ ਜਿਵੇਂ ਕੈਪਟਨ ਸਾਹਿਬ ਨੇ ਕਿਹਾ ਵੀ ਮੇਰੀ ਜ਼ਮੀਨ ਪੰਦਰਾਂ ਸਾਲ ਤੋਂ ਹੋ ਗਈ ਹੈ, ਮੈਨੂੰ ਨਾ ਤੇ ਹੁਣ ਤੱਕ ਉਹਦਾ ਪੈਸਾ ਮਿਲਿਆ, ਨਾ ਕਮਰਸ਼ੀਅਲ ਪਲਾਟ ਮਿਲਿਆ। ਮੇਰੀ ਜ਼ਮੀਨ ਤੇ ਫਲੈਟ ਵੀ ਬਣ ਗਏ ਆ, ਜ਼ਮੀਨਾਂ ਵਿਕ ਵੀ ਗਈਆਂ, ਕਾਰਪੋਰੇਟ ਘਰਾਣਿਆਂ ਨੇ ਕਰੋੜਾਂ ਰੁਪਈਆ ਆਪਣੇ ਖਜ਼ਾਨਿਆਂ 'ਚ ਵੀ ਪਾ ਲਿਆ ਵਾ, ਪਰ ਸਾਨੂੰ ਨਾ ਕੁਝ ਮਿਲਿਆ ਤੇ ਨਾ ਹੁਣ ਤੱਕ ਉਮੀਦ ਹੈਗੀ ਆ ਵੀ ਗਾਂਹ ਪਤਾ ਨਹੀਂ ਕਦੋਂ ਮਿਲਣਾ ਵਾ। ਆ ਮਈ ਦਾ ਕਹਿ ਕੇ ਫਿਰ ਸਤੰਬਰ ਆ ਗਏ, ਸਤੰਬਰ ਤੋਂ ਵੀ ਗਾਂਹ ਡੇਟ ਵਧਾਈ ਜਾ ਸਕਦੀ ਹੈ। ਇਹ ਉਹ ਬੰਦੇ ਨੇ ਜਿਨ੍ਹਾਂ ਦੇ ਨਾਲ ਇਹ ਸਭ ਕੁਝ ਹੋਇਆ ਲੈਂਡ ਪੂਲਿੰਗ ਦੇ ਕਹਿ ਕੇ, ਤੇ ਜਿਹੜੇ ਅੱਜ ਪੈਂਹਠ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦੀ ਗੱਲਾਂ ਕਰ ਰਹੇ ਆ, ਤੇ ਉਹ ਕਦੋਂ ਤੱਕ ਪੈਸਾ ਮਿਲੂਗਾ, ਕਦੋਂ ਲੋਕ ਲੋਕਾਂ ਦੀਆਂ ਜਿਹੜੀਆਂ ਆਸਾਂ ਪੂਰੀਆਂ ਹੋਣਗੀਆਂ, ਸਰਕਾਰ ਉਹਨਾਂ ਨੂੰ ਦੇਵੇਗੀ ਜਾਂ ਉਹਨਾਂ ਦੀ ਜ਼ਮੀਨਾਂ ਹਥਿਆ ਕੇ ਉਹਨਾਂ ਨੂੰ ਘਰੋਂ ਬੇਘਰ ਕਰ ਦਿੱਤਾ ਜਾਏਗਾ ਤੇ ਉਹਨਾਂ ਦੇ ਜ਼ਮੀਨਾਂ ਉੱਤੇ ਪ੍ਰਵਾਸੀ ਬਾਹਰ ਦੇ ਸੂਬਿਆਂ ਦੇ ਲੋਕ ਲਿਆ ਕੇ ਵਸਾ ਦਿੱਤੇ ਜਾਣਗੇ ਤੇ ਘਰ ਵੀ ਉਹਨਾਂ ਦੇ ਹੋਊਗਾ ਤੇ ਅੱਖਾਂ ਵੀ ਉਹਨਾਂ ਨੂੰ ਅੱਖਾਂ ਅੱਖਾਂ ਵੀ ਹੂੰ ਮੈਂ ਵੀ ਮਾਈਗ੍ਰੇਨ ਜਿੱਦਾਂ ਉੱਥੋਂ ਸੰਤਾਲੀ ਚੋਂ ਕੀਤਾ ਤੇ ਇੱਕ ਵਾਰੀ ਫਿਰ ਸਾਨੂੰ ਕਰਨ ਦੀ ਤਿਆਰੀ ਕੀਤੀ ਜਾ ਕੀਤੀ ਕੀਤੀ ਜਾ ਰਹੀ ਹੈ।
ਤੇ ਵੋਟਾਂ ਬਣਾ ਕੇ ਤੁਹਾਨੂੰ ਵੀ ਜ਼ੀਰੋ ਕਰ ਦੇਣਗੇ ਪੰਜਾਬੀ, ਪੰਜਾਬੀਆਂ ਨੂੰ ਵੈਸੇ ਕੱਢ ਦੇਣਗੇ ਪੰਜਾਬ ਚੋਂ ਬਾਹਰ। ਬਿਲਕੁਲ ਬਿਲਕੁਲ ਤਿਆਰੀ ਕੀਤੀ ਜਾ ਰਹੀ।
ਵੇਖੋ, ਜੇ ਸੰਤਾਲੀ ਚੋਂ ਸਾਨੂੰ ਕੱਢ ਕੇ ਰਿਫਿਊਜੀ ਬਣਾ ਦਿੱਤਾ ਗਿਆ ਵਾ ਤੇ ਹੁਣ ਪਤਾ ਨਹੀਂ ਸਾਨੂੰ ਕਿੱਥੇ ਘੱਲਣਗੇ। ਸੋ ਇਹ ਜਿਹੜਾ ਸਿੱਧੀ ਹਿੱਕ 'ਚ ਗੋਲੀ ਹੈ ਨਾ ਪੰਜਾਬੀਆਂ ਦੇ, ਸਾਨੂੰ ਇਹ ਤੋਂ ਸੁਚੇਤ ਹੋਣਾ ਚਾਹੀਦਾ ਵਾ। ਮੋਦੀ ਨੇ ਸਲਫਾਸ ਦੀਆਂ ਗੋਲੀਆਂ ਦਿੱਤੀਆਂ ਸਨ, ਉਹਨੇ ਦੋ ਸਾਲ ਬਾਅਦ ਇਹ ਗੱਲ ਕਹਿ ਦਿੱਤੀ ਮੈਂ ਕਿਸਾਨਾਂ ਨੂੰ ਸਮਝਾਉਣ ਤੋਂ ਅਸਫਲ ਰਿਹਾ। ਇਹਨਾਂ ਨੇ ਵੀ ਸਾਨੂੰ ਹੁੱਕ ਹਿੱਕ 'ਚ ਗੋਲੀ ਮਾਰਨ ਦਾ ਯਤਨ ਕੀਤਾ ਵਾ। ਸੁਚੇਤ ਰਹਿਣ ਦੀ ਲੋੜ ਆ, ਆਪਣੀ ਜ਼ਮੀਨਾਂ ਨਾ ਵੇਚੀਏ, ਜ਼ਮੀਨਾਂ ਖਰੀਦੀਏ। ਪੰਜਾਬ ਜ਼ਮੀਨਾਂ ਤੋਂ ਬਗੈਰ ਸਾਡੇ ਕੋਲ ਕੋਈ ਐਗਰੀਕਲਚਰ ਇੰਡਸਟਰੀ ਸਾਡੀ ਇੰਡਸਟਰੀ ਹੈ, ਹੋਰ ਕੋਈ ਸਾਡੇ ਕੋਲ ਇੱਥੇ ਇੰਡਸਟਰੀ ਨਹੀਂ ਹੈਗੀ। ਜੇ ਸਾਡੇ ਕੋਲ ਐਗਰੀਕਲਚਰ ਐਗਰੀਕਲਚਰ ਖੋਲ ਖੋਲ੍ਹਿਆ ਗਿਆ ਤੇ ਫਿਰ ਅਸੀਂ ਮਰ ਜਾਵਾਂਗੇ। ਤੇ ਮਰੇ ਤੇ ਹੋਏ ਆ, ਪਰ ਜੇ ਮਾੜਾ ਮੋਟਾ ਸਹਿਕਦੇ ਆ ਉਹ ਤਾਂ ਜ਼ਮੀਨਾਂ ਕਰਕੇ ਆ। ਜ਼ਮੀਨਾਂ ਬਚਾ ਕੇ ਰੱਖੀਏ, ਪੰਜਾਬ ਬਚ ਸਕਦਾ। ਧੰਨਵਾਦ ਸਿੱਧੂ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।